ਅੱਜ ਬਹੁਤ ਹੀ ਸੋਹਣੀ ਚੀਜ਼ ਮੈਂ ਤੁਹਾਡੇ ਲਈ ਲੈ ਕੇ ਆਈ ਆ ਤੇ ਸਾਰਿਆਂ ਨੇ ਇਹਨੂੰ ਅਪਲਾਈ ਵੀ ਕਰਨਾ, ਸ਼ੇਅਰ ਵੀ ਕਰਨਾ। ਮੈਂ Veerpal Kaur Sekhon Jaito. ਅੱਗੇ ਅੱਗੇ ਸ਼ੇਅਰ ਕਰਦੇ ਜਾਣਾ। ਬਹੁਤ ਸੋਹਣੀ ਚੀਜ਼ ਆ ਤੇ ਇੱਥੇ ਖੜੇ ਖੜੇ ਆ ਜਿਹੜੀ ਮੈਂ ਤਿਆਰ ਕਰ ਲਈ ਹੈ, ਕੋਈ ਇਹ 'ਤੇ ਜ਼ਿਆਦਾ ਮਿਹਨਤ ਨਹੀਂ ਹੋਣੀ।
ਘਰ ਪਈਆਂ ਚੀਜ਼ਾਂ ਨਾਲ ਬਿਲਕੁਲ ਇਹਨੂੰ ਬਣਾ ਲੈਣਾ, ਕੋਈ ਵੀ ਚੀਜ਼ ਬਾਜ਼ਾਰੋਂ ਨਹੀਂ ਲੈ ਕੇ ਆਉਣੀ। ਗਰਮੀ 'ਚ ਜਿਵੇਂ ਸਕਿਨ ਝੁਲਸੀ ਜਿਹੀ ਹੋ ਜਾਂਦੀ ਹੈ, ਤਾਂ ਇਹਦੇ ਨਾਲ ਇਹ ਫੇਸ ਪੈਕ ਜਦੋਂ ਆਪਾਂ ਲਗਾਵਾਂਗੇ, ਇਹ ਹਫਤੇ 'ਚ ਇੱਕ ਵਾਰੀ ਸਿਰਫ ਆਪਾਂ ਇਹਨੂੰ ਲਗਾਉਣਾ ਹੈਗਾ, ਤਾਂ ਚਮਕਦਾਰ, ਮੁਲਾਇਮ ਅਤੇ ਸੋਫਟ ਸੋਫਟ ਆ ਜਿਹੜੀ ਆਪਣੀ ਸਕਿਨ ਆ ਬਣ ਜੂਗੀ। ਕੌਲੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਵੇਸਣ ਲਿਆ, ਅੱਧਾ ਚਮਚਾ ਜਿਹੜਾ ਆਪਾਂ ਮੁਲਤਾਨੀ ਮਿੱਟੀ ਦਾ ਲੈਣਾ ਹੈਗਾ, ਅੱਧਾ ਚਮਚਾ ਵੇਸਣ ਲਿਆ, ਅੱਧਾ ਚਮਚਾ ਜਿਹੜਾ ਮੁਲਤਾਨੀ ਮਿੱਟੀ ਲਈ ਆ, ਇੱਕ ਜਿਹੜਾ ਉਹ ਟਮਾਟਰ ਲੈਣਾ। ਟਮਾਟਰ ਦਾ ਸਿਰਫ ਆਪਾਂ ਜਿਹੜਾ ਜੂਸ ਰਸ ਆ ਜਿਹੜਾ ਉਹੀ ਪਾਉਣਾ ਹੈਗਾ, ਅਤੇ ਜੇ ਵਿੱਚ ਥੋੜ੍ਹੇ ਜਿਹੇ ਬੀਜ ਜਾਂਦੇ ਆ ਤਾਂ ਉਹ ਤੁਸੀਂ ਜਾਣ ਦੇਣੇ ਆ, ਕਿਉਂਕਿ ਉਹ ਫਿਰ ਸਕਰੱਬ ਦਾ ਕੰਮ ਕਰਦੇ ਆ। ਜਦੋਂ ਆਪਾਂ ਇਹਨੂੰ ਉਤਾਰਦੇ ਹਾਂ ਤਾਂ ਉਦੋਂ ਜਿਹੜੇ ਬੀਜ ਆ ਜਿਹੜੇ ਇੱਕ ਦੋ ਲੰਘ ਜਾਣਗੇ ਤਾਂ ਉਦੋਂ ਕੋਈ ਗੱਲ ਨਹੀਂ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਟਮਾਟਰ ਨੂੰ ਪਾਉਣਾ ਹੈਗਾ। ਮੇਰੇ ਕੋਲ ਘਰ ਦਾ ਹੀ ਟਮਾਟਰ ਪਿਆ ਸੀ, ਇਹਨਾਂ 'ਚੋਂ ਜ਼ਿਆਦਾ ਹੀ ਪਾਣੀ ਨਿਕਲਦਾ ਹੈਗਾ। ਜੇ ਬਾਜ਼ਾਰ ਵਾਲੇ ਤੋਂ ਫਰਿੱਜ 'ਚ ਨਹੀਂ ਤੁਸੀਂ ਰੱਖਣਾ, ਫਰਿੱਜ 'ਚ ਰੱਖੋਗੇ ਤਾਂ ਉਹ ਜਿਹੜਾ ਪਾਣੀ ਆ ਉਹ ਨਹੀਂ ਨਿਕਲੂਗਾ। ਇੱਕ ਆਲੂ ਨੂੰ ਕੱਦੂਕਸ਼ ਕਰਨਾ ਅਤੇ ਇਹਦਾ ਜਿਹੜਾ ਪਾਣੀ ਆ ਉਹ ਵੀ ਆਪਾਂ ਇਹਦੇ ਵਿੱਚ ਨਿਚੋੜ ਕੇ ਪਾਉਣਾ। ਸਿਰਫ ਇਹ ਚਾਰ ਚੀਜ਼ਾਂ, ਵੇਸਣ, ਮੁਲਤਾਨੀ ਮਿੱਟੀ, ਆਲੂ ਅਤੇ ਟਮਾਟਰ। ਜੇ ਤੁਸੀਂ ਇਹਨਾਂ ਵਿੱਚੋਂ ਮੁਲਤਾਨੀ ਮਿੱਟੀ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਆ, ਪਰ ਉਹ ਠੰਡੀ ਹੁੰਦੀ ਹੈ। ਜੇ ਤੁਹਾਡੇ ਕੋਲ ਘਰ ਪਈ ਹੈਗੀ ਹੈ ਤਾਂ ਤੁਸੀਂ ਜ਼ਰੂਰ ਲੈਣੀ ਆ। ਇਸ ਤਰ੍ਹਾਂ ਰਸ ਆ ਜਿਹੜਾ ਟਮਾਟਰ ਅਤੇ ਆਲੂ ਦਾ ਜ਼ਰੂਰ ਆ ਜਿਹੜਾ ਨਿਚੋੜ ਲੈਣਾ। ਇਹਦੇ ਨਾਲ ਫੇਸ 'ਤੇ ਜਿਹੜਾ ਗਲੋ ਆ ਬਹੁਤ ਆਉਂਦਾ ਅਤੇ ਜਿਹੜੀ ਆਪਣੀ ਚਮੜੀ ਹੈਗੀ ਆ ਉਹ ਚਮਕਦਾਰ ਬਣਦੀ ਆ। ਇਹਨੂੰ ਆਪਾਂ ਨੈੱਕ 'ਤੇ, ਬਾਹਾਂ 'ਤੇ ਚੰਗੀ ਤਰ੍ਹਾਂ ਲਗਾ ਸਕਦੇ ਹਾਂ, ਫੇਸ 'ਤੇ ਲਗਾ ਸਕਦੇ ਹਾਂ। ਜਿਵੇਂ ਬੱਚੇ ਹੁੰਦੇ ਆ ਨਾ, ਬੱਚਿਆਂ ਦੇ ਕਈ ਵਾਰੀ ਪਿੰਪਲ ਹੋਣ ਲੱਗ ਜਾਂਦੇ ਆ ਤਾਂ ਆਪਾਂ ਉਹਨਾਂ ਨੂੰ ਬਾਜ਼ਾਰ ਦਾ ਨਹੀਂ ਕੁਛ ਲਗਾ ਸਕਦੇ ਹੁੰਦੇ, ਜਿਵੇਂ ਫੇਸ ਵਾਸ਼ ਵਗੈਰਾ, ਤਾਂ ਉਹਨਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ। ਗਰਮੀ 'ਚ ਜਿਵੇਂ ਬੱਚਿਆਂ ਦੇ ਪਿੰਪਲ ਜਿਹੇ ਹੋ ਜਾਂਦੇ ਆ, ਤਾਂ ਇਹਦੇ ਵਿੱਚ ਕੋਈ ਵੀ ਇੱਦਾਂ ਦੀ ਕੋਈ ਹਾਈਜੈਨਿਕ ਚੀਜ਼ ਨਹੀਂ ਹੈਗੀ, ਤਾਂ ਇਹਨੂੰ ਆਪਾਂ ਬੱਚਿਆਂ ਦੇ ਵੀ ਲਗਾ ਸਕਦੇ ਹਾਂ। ਜਿਵੇਂ ਪਿੱਤ ਟਾਈਪ ਉੱਦਾਂ ਹੋ ਜਾਂਦਾ, ਤਾਂ ਇਹਦੇ ਨਾਲ ਬੱਚਿਆਂ ਦੀ ਸਕਿੰਨ ਵੀ ਜਿਹੜੀ ਹੈਗੀ ਆ ਮੁਲਾਇਮ, ਸੋਫਟ ਹੋ ਜਾਏਗੀ, ਚਮਕਦਾਰ ਹੋ ਜਾਏਗੀ ਅਤੇ ਜਿਸ ਤਰ੍ਹਾਂ ਫੇਸ਼ੀਅਲ ਵਰਗਾ ਜਿਹੜਾ ਗਲੋ ਆ ਇਹਦੇ ਨਾਲ ਆ ਜਾਏਗਾ। ਅਤੇ ਜਿਹੜੀਆਂ ਜਿਹੜੀਆਂ ਵੀ ਭੈਣਾਂ ਪਹਿਲਾਂ ਵੀ ਇਹਨੂੰ, ਕਿਉਂਕਿ ਇਫੈਕਟਿਵ ਹੈਗਾ ਅਤੇ ਮੈਨੂੰ ਲੱਗਦਾ ਹਰ ਘਰੇ ਜਿਹੜਾ ਇਹ ਯੂਜ਼ ਹੁੰਦਾ ਹੈਗਾ, ਅਤੇ ਜਿਹੜੇ ਜਿਹੜੇ ਤੁਸੀਂ ਯੂਜ਼ ਕਰਦੇ ਹੋ ਉਹਨਾਂ ਨੇ ਵੀ ਕਮੈਂਟ ਕਰਨਾ, ਬਾਕੀ ਸ਼ੇਅਰ ਕਰ ਦੇਣਾ, ਸੇਵ ਕਰਕੇ ਰੱਖ ਲੈਣਾ। ਬਹੁਤ ਵਧੀਆ ਇਹ ਚੀਜ਼ ਹੈਗੀ ਆ। ਮੈਂ Veerpal Kaur Sekhon Jaito, ਅਤੇ ਇਹ ਸਾਡੇ ਮੰਮੀ ਲਾਉਂਦੇ ਹੁੰਦੇ ਆ, ਕਿਉਂਕਿ ਇਹ ਸਾਡਾ ਘਰੇ ਜਿਹੜਾ ਨੁਸਖਾ ਹੈਗਾ ਉਹ ਅਪਣਾਇਆ ਵਾ, ਕਿਉਂਕਿ ਲੇਡੀਜ਼ ਦਾ ਹੁਣ ਆਪਣੇ ਘਰ ਦੀਆਂ ਜਿਹੜੀਆਂ ਵੀ ਬਜ਼ੁਰਗ ਔਰਤਾਂ ਉਹ ਕਦੇ ਵੀ ਪਾਰਲਰ ਦਾ ਤਾਂ ਉਹਨਾਂ ਨੇ ਮੂੰਹ ਨਹੀਂ ਦੇਖਿਆ ਹੁੰਦਾ, ਅਤੇ ਉਹਨਾਂ ਕੋਲ ਇਹ ਨੁਸਖੇ ਹੀ ਹੁੰਦੇ ਆ ਵਧੀਆ ਵਧੀਆ ਨਾ। ਅਤੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਕਿਉਂਕਿ ਮੈਂ ਜਦੋਂ ਯੂਜ਼ ਕੀਤਾ ਤਾਂ ਮੈਨੂੰ ਵੀ ਜਿਹੜਾ ਇਹ ਬਹੁਤ ਵਧੀਆ ਲੱਗਿਆ ਸੀਗਾ।
ਆਲੂ ਤੇ ਟਮਾਟਰ ਦਾ ਕਹਿੰਦੇ ਰਸ ਆ, ਇਹ ਬਹੁਤ ਇਫੈਕਟਿਵ ਹੁੰਦਾ। ਕਾਫੀ ਸਾਰੇ ਫੇਸ ਵਾਸ਼ ਜਿਹੜੇ ਬਣਦੇ ਹੈਗੇ ਆ, ਸਕਰਬ ਵਗੈਰਾ ਬਣਦੇ ਆ, ਉਹਨਾਂ ਵਿੱਚ ਵੀ ਜਿਹੜੇ ਇਹ ਪੈਂਦੇ ਹੈਗੇ ਆ ਰਸ ਆ। ਅਤੇ ਇਹਨੂੰ ਆਪਾਂ ਘਰੇ ਹੀ ਬਸ ਨੈਚੁਰਲ ਤਰੀਕੇ ਨਾਲ ਇੱਦਾਂ ਸੋਫਟ ਸੋਫਟ ਜਿਵੇਂ ਗੋਲ ਗੋਲ ਘੁਮਾਉਂਦੇ ਹੋਏ ਲਗਾਉਣਾ ਹੈਗਾ ਅਤੇ ਇੱਕ ਵਾਰੀ ਲਗਾ ਲੈਣਾ ਚੰਗੀ ਤਰ੍ਹਾਂ। ਜਦੋਂ ਸੁੱਕ ਜਾਏਗਾ, ਮਤਲਬ 10-15 ਮਿੰਟਾਂ ਬਾਅਦ, ਅਤੇ ਫਿਰ ਉਹਨੂੰ ਥੋੜ੍ਹਾ ਥੋੜ੍ਹਾ ਗਿੱਲਾ ਕਰਕੇ ਪਾਣੀ ਦੇ ਨਾਲ ਅਤੇ ਫਿਰ ਉਹਨੂੰ ਉਤਾਰਨਾ। ਇੱਕਦਮ ਸੁੱਕੇ ਨੂੰ ਇੱਦਾਂ ਮਤਲਬ ਪੱਟ ਕੇ ਨਹੀਂ ਆਪਾਂ ਲਾਉਣਾ, ਪਾਣੀ ਦੇ ਨਾਲ ਗਿੱਲਾ ਕਰਕੇ ਇੱਦਾਂ ਸਕਰਬ ਕਰ ਕਰਕੇ ਫਿਰ ਇਹਨੂੰ ਆਪਾਂ ਉਤਾਰ ਦੇਣਾ ਅਤੇ ਚਮੜੀ ਹੈ ਜਿਹੜੀ ਬਿਲਕੁਲ ਆਪਣੀ ਗਲੋਇੰਗ ਹੋ ਜਾਏਗੀ। ਬੇਸ਼ੱਕ ਤੁਸੀਂ ਬਾਹਾਂ 'ਤੇ ਲਗਾਓ, ਨੈਕ 'ਤੇ ਲਗਾਓ, ਬੱਚਿਆਂ ਦੇ ਫੇਸ 'ਤੇ ਲਗਾਓ, ਆਪਣੇ ਫੇਸ 'ਤੇ ਲਗਾਓ, ਤਾਂ ਗਲੋ ਚਮੜੀ 'ਚ ਬਿਲਕੁਲ ਗਲੋ ਆ ਜਾਏਗਾ। ਚਮਕਦਾਰ ਸੋਫਟ ਜਿਹੜੀ ਤੁਹਾਡਾ ਫੇਸ ਆ ਉਹ ਇੱਕਦਮ ਹੋ ਜਾਏਗਾ। ਹਫਤੇ 'ਚ ਬੇਸ਼ੱਕ ਇਹਨੂੰ ਦੋ ਵਾਰੀ ਲਗਾ ਲਓ, ਬੇਸ਼ੱਕ ਇੱਕ ਵਾਰੀ ਲਗਾ ਲਓ, ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਬਹੁਤ ਸੋਹਣਾ ਇਹ, ਬਹੁਤ ਸੋਹਣਾ ਆਈਡੀਆ, ਬਹੁਤ ਸੋਹਣਾ ਨੁਸਖਾ ਇਹ ਮੈਨੂੰ ਲੱਗਿਆ। ਪੁਰਾਣੀਆਂ ਲੇਡੀਜ਼ ਸਾਰੀਆਂ ਇੱਦਾਂ ਹੀ ਹੈ ਨਾ ਕਰਦੀਆਂ ਸੀਗੀਆਂ, ਉਹ <laughs> ਕਦੇ ਵੀ ਉਹ ਪਾਰਲਰ ਵਗੈਰਾ ਤਾਂ ਜਾਂਦੀਆਂ ਨਹੀਂ ਸੀਗੀਆਂ। ਤਾਂ ਗਰਮੀ ਦੇ ਵਿੱਚ ਇਹ ਬਹੁਤ ਯੂਜ਼ਫੁਲ ਹੈਗਾ। ਵੀਡੀਓ ਤੁਹਾਡੇ ਸਾਰਿਆਂ ਲਈ ਯੂਜ਼ਫੁਲ ਹੈ। ਬਿਲਕੁਲ ਇਹ ਕਰੀਮ ਦੀ ਤਰ੍ਹਾਂ ਜਿਹੜਾ ਇਹਦਾ ਪੇਸਟ ਹੈ ਇੱਦਾਂ ਬਣ ਜਾਂਦਾ, ਜਿਵੇਂ ਇੱਕ ਕਰੀਮ ਹੁੰਦੀ ਹੈ ਆਪਾਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਉੱਦਾਂ ਦਾ ਹੀ ਬਣ ਜਾਊਗਾ। ਅਤੇ ਜਿਹੜੇ ਇਹ ਬੀਜ ਹੁੰਦੇ ਆ ਨਾ ਟਮਾਟਰ ਦੇ, ਉਹ ਸਕਰਬ ਦਾ ਕੰਮ ਕਰਦੇ ਆ। ਅਤੇ ਇਹ ਵੀ ਤੁਸੀਂ ਇਹ ਵਿੱਚ ਹੀ ਰਹਿਣ ਦੇਣੇ ਅਤੇ ਇੱਦਾਂ ਇਹਨੂੰ ਬਣਾ ਕੇ ਰੱਖ ਲੈਣਾ। ਜੇ ਤੁਸੀਂ ਫਰਿੱਜ 'ਚ ਰੱਖ ਲਓਗੇ ਇੱਕ ਵਾਰੀ ਬਣਾ ਕੇ, ਤਾਂ ਇਹਨੂੰ ਤੁਸੀਂ ਦੋ ਵਾਰੀ ਵੀ ਯੂਜ਼ ਕਰ ਸਕਦੇ ਹੋ, ਦੋ ਜਾਂ ਤਿੰਨ ਵਾਰੀ। Thank you, thank you for watching. Share ਕਰ ਦਿਓ।